ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਕਈ ਟਰੈਵਲ ਏਜੰਟਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਹੁਣ ਪੁਲਿਸ ਦੇ ਅੜਿੱਕੇ ਇਹ ਕਈ TRAVEL AGENT ਆ ਗਏ ਨੇ। ਵੱਡੀ ਕਾਰਵਾਈ ਤੇ ਵੱਡਾ ਐਕਸ਼ਨ ਹੁਣ ਇਹਨਾਂ ਦੇ ਖਿਲਾਫ ਹੋ ਸਕਦਾ ਹੈ, ਕਿਉਂਕਿ ਅਮਰੀਕਨ ਅੰਬੈਸੀ ਨੇ ਸਿੱਧੀ ਸ਼ਿਕਾਇਤ ਕੀਤੀ ਹੈ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਔਰ ਦਸਤਾਵੇਜ਼ ਵੀ ਦਿੱਤੇ ਨੇ, ਜਿਸ ਦੇ ਬਿਹਾਫ ਤੇ ਜੋ ਹੈ ਲੁਧਿਆਣਾ ਪੁਲਿਸ ਨੇ ਹੁਣ ਐਫ ਆਈ ਆਰ ਦਰਜ ਕੀਤੀ ਹੈ। ਦੱਸ ਦਈਏ, ਚੰਡੀਗੜ੍ਹ, ਮੋਹਾਲੀ, ਬਰਨਾਲਾ ਸਮੇਤ ਕਈ TRAVEL AGENT ਹੁਣ ਇਸ ਦੇ ਅੜਿੱਕੇ ਆ ਗਏ ਨੇ। ਐਫ ਆਈ ਆਰ ਦਰਜ ਹੋ ਗਈ ਹੈ ਤੇ ਐਕਸ਼ਨ ਹੁਣ ਇਹਨਾਂ ਦੇ ਖਿਲਾਫ ਹੋਏਗਾ। ਇਲਜ਼ਾਮ ਹੈ ਕਿ ਸਟੂਡੈਂਟਸ ਨੂੰ ਸਟੱਡੀ ਵੀਜ਼ਾ ਦੇ ਗਲਤ ਡਾਕੂਮੈਂਟਸ ਤਿਆਰ ਕਰਾ ਕੇ ਇਹ ਅਮਰੀਕਨ ਅੰਬੈਸੀ ਦੇ ਵਿੱਚ ਸਟੱਡੀ ਵੀਜ਼ਾ ਦੀ ਬੱਚਿਆਂ ਦੀ ਫਾਈਲਾਂ ਲਾਉਂਦੇ ਸੀ ਔਰ ਉਸ ਦੇ ਐਵਜ਼ ਦੇ ਵਿੱਚ ਬੱਚਿਆਂ ਕੋਲੋਂ ਚਾਲੀ ਚਾਲੀ, ਪੰਜਾਹ ਪੰਜਾਹ ਲੱਖ ਰੁਪਏ ਠੱਗੇ ਜਾਂਦੇ ਸੀ। ਆਪਸ ਦੇ ਵਿੱਚ ਮਿਲ ਕੇ ਇਹ ਇਸ ਪੂਰੀ ਠੱਗੀ ਨੂੰ ਅੰਜਾਮ ਦਿੰਦੇ ਸੀ। ਇੱਥੋਂ ਤੱਕ ਕਿ ਵਰਕ ਵੀਜ਼ਾ ਦੇ ਲਈ ਵੀ ਜੋ ਡਾਕੂਮੈਂਟਸ, ਜੋ ਕਾਗਜ਼ਾਤ ਤਿਆਰ ਕਰਵਾਏ ਜਾਂਦੇ ਸੀ, ਉਹ ਫਰਜ਼ੀ ਕਾਗਜ਼ਾਤ ਤਿਆਰ ਕਰਵਾਏ ਜਾਂਦੇ ਸੀ ਔਰ ਇਸ ਦੇ ਲਈ ਮੋਟਾ ਪੈਸਾ ਇਹਨਾਂ ਕੋਲੋਂ ਵਸੂਲਿਆ ਜਾਂਦਾ ਸੀ। ਬੱਚਿਆਂ ਨੂੰ ਕਿਹਾ ਜਾਂਦਾ ਸੀ ਕਿ ਸਟੱਡੀ ਗੈਪ ਹੈ, ਕੋਈ ਚੱਕਰ ਨਹੀਂ, ਸਾਡੇ ਕੋਲ ਆਓ, ਸਾਡੇ ਕੋਲ ਹਰ ਸਮੱਸਿਆ ਦਾ ਹੱਲ ਹੈ, ਅਸੀਂ ਤੁਹਾਡਾ ਸਟੱਡੀ ਗੈਪ ਦਿਖਾਵਾਂਗੇ ਹੀ ਨਹੀਂ। ਜਿਸ ਤੋਂ ਬਾਅਦ ਇਹਨਾਂ ਦੇ ਸਟੱਡੀ ਵੀਜ਼ਾ ਨੂੰ ਲੈ ਕੇ ਜੋ ਡਾਕੂਮੈਂਟਸ ਹੁੰਦੇ ਸੀ, ਉਹ ਗਲਤ ਤਰੀਕੇ ਦੇ ਨਾਲ ਫਰਜ਼ੀ ਡਾਕੂਮੈਂਟਸ ਤਿਆਰ ਕਰਵਾਏ ਜਾਂਦੇ ਸੀ ਔਰ ਉਸੇ ਸਟੱਡੀ ਗੈਪ ਨੂੰ ਪੂਰਾ ਦਿਖਾਉਣ ਦੇ ਲਈ ਫਰਜ਼ੀ ਡਾਕੂਮੈਂਟਸ ਤਿਆਰ ਹੁੰਦੇ ਸੀ ਔਰ ਉਹਨਾਂ ਫਰਜ਼ੀ ਡਾਕੂਮੈਂਟਸ ਦੇ ਐਵਜ਼ ਦੇ ਵਿੱਚ ਬੱਚਿਆਂ ਤੋਂ ਮੋਟੀ ਰਕਮ ਵਸੂਲੀ ਜਾਂਦੀ ਸੀ। ਸੋ ਦੱਸ ਦਈਏ, ਅਮਰੀਕਨ ਅੰਬੈਸੀ ਨੇ ਸਿੱਧੀ ਸ਼ਿਕਾਇਤ ਕੀਤੀ ਹੈ ਔਰ ਅਮਰੀਕਨ ਅੰਬੈਸੀ ਦੇ ਦਖਲ ਤੋਂ ਬਾਅਦ ਅੱਠ ਟਰੈਵਲ ਏਜੰਟਾਂ ਦੇ ਖਿਲਾਫ ਮਾਮਲਾ ਦਰਜ ਹੋ ਰਿਹਾ ਹੈ। ਦੱਸ ਦਈਏ ਕਿ ਗਲਤ ਢੰਗ ਦੇ ਨਾਲ ਵਿਦੇਸ਼ ਭੇਜ ਰਹੇ ਸੀ ਔਰ ਅਮਰੀਕਨ ਅੰਬੈਸੀ ਦੇ ਐਰਿਕ ਸੀ ਨੇ ਸ਼ਿਕਾਇਤ ਦਰਜ ਕੀਤੀ ਹੈ ਕਿ ਬੱਚਿਆਂ ਦੇ ਨਾਲ ਧੋਖਾਧੜੀ ਕੀਤੀ ਗਈ ਹੈ। ਅਮਰੀਕਨ ਦੂਤਾਵਾਸ ਤੋਂ ਜੋ ਸ਼ਿਕਾਇਤ ਆਈ ਹੈ, ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲੁਧਿਆਣਾ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਨੇ ਐਫ ਆਈ ਆਰ ਵੀ ਦਰਜ ਕਰ ਲਈ ਹੈ। ਦੱਸ ਦਈਏ ਕਿ ਲੁਧਿਆਣਾ, ਮੋਹਾਲੀ, ਚੰਡੀਗੜ੍ਹ ਤੇ ਬਰਨਾਲਾ ਦੇ ਟਰੈਵਲ ਏਜੰਟਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ ਹੈ, ਜੋ ਕਿ ਫੰਡ ਨੂੰ ਫਰੈਂਡਲੀ ਲੋਨ ਦੱਸ ਕੇ ਪੜ੍ਹਾਈ ਦਾ ਗੈਪ ਪੂਰਾ ਕਰਨ ਦੀ ਗਲਤ ਸਲਾਹ ਬੱਚਿਆਂ ਨੂੰ ਦਿੰਦੇ ਸੀ, ਉਹਨਾਂ ਦੀਆਂ ਫਾਈਲਾਂ ਐਮਬੈਸੀ ਦੇ ਵਿੱਚ ਲਗਾ ਦਿੰਦੇ ਸੀ। ਸੋ ਦੱਸ ਦਈਏ ਕਿ ਹੁਣ ਪੁਲਿਸ ਦੇ ਮੁਤਾਬਕ ਜੋ ਨਾਮਜ਼ਦ ਕੀਤੇ ਗਏ ਨੇ, ਉਹਨਾਂ ਦੇ ਵਿੱਚ ਮੋਹਾਲੀ ਦੇ ਰਹਿਣ ਵਾਲਾ ਅਮਨਦੀਪ ਸਿੰਘ, ਉਸ ਦੀ ਪਤਨੀ ਪੂਨਮ, ਲੁਧਿਆਣਾ ਦੇ ਭਾਰਤ ਨਗਰ ਚੌਂਕ ਸਥਿਤ ਓਵਰਸੀਜ਼ ਪਾਰਟਨਰਸ ਦਾ ਨਾਮ ਸ਼ਾਮਿਲ ਹੈ। ਸੈਂਟਰਾ ਗ੍ਰੀਨ ਪੱਖੋਵਾਲ ਰੋਡ ਲੁਧਿਆਣਾ ਦੇ ਵਾਸੀ ਅੰਕੁਰ ਕੇਹਰ ਔਰ ਚੰਡੀਗੜ੍ਹ ਦੇ ਰਹਿਣ ਵਾਲੇ ਕਮਲਜੋਤ, ਜੱਸੀਆ ਰੋਡ ਲੁਧਿਆਣਾ ਦੇ ਰਹਿਣ ਵਾਲੇ ਰੋਹਿਤ ਭੱਲਾ ਦੇ ਨੇੜੇ ਸਾਈ ਮੰਦਿਰ ਔਰ ਬਰਨਾਲਾ ਦੀ ਵਾਸੀ ਕੀਰਤੀ ਸੂਦ ਦਾ ਨਾਮ ਵੀ ਸ਼ਾਮਿਲ ਹੈ। ਦੱਸ ਦਈਏ ਕਿ ਰੈੱਡ ਲੀਫ ਇਮੀਗ੍ਰੇਸ਼ਨ ਚੰਡੀਗੜ੍ਹ ਤੇ ਓਵਰਸੀਜ਼ ਪਾਰਟਨਰਸ ਲੁਧਿਆਣਾ, ਜੋ ਕਿ ਭਾਰਤ ਨਗਰ ਚੌਂਕ ਦੇ ਵਿੱਚ ਸਥਿਤ ਹੈ, ਇਹਨਾਂ ਦੇ ਨਿਰਦੇਸ਼ਕਾਂ ਦੇ ਖਿਲਾਫ ਇਹ ਮਾਮਲੇ ਦਰਜ ਹੋਏ ਨੇ, ਜੋ ਕਿ ਆਪਸ ਦੇ ਵਿੱਚ ਮਿਲ ਕੇ ਬੱਚਿਆਂ ਤੋਂ ਮੋਟੀ ਰਕਮ ਵਸੂਲਦੇ ਸੀ। ਦੱਸ ਦਈਏ ਕਿ ਮੁਲਜ਼ਮਾਂ ਦੇ ਖਿਲਾਫ ਬੱਚਿਆਂ ਦੀਆਂ ਫਾਈਲਾਂ ਐਮਬੈਸੀ ਦੇ ਵਿੱਚ ਲਗਾਉਣ ਦੇ ਲਈ ਚਾਲੀ ਚਾਲੀ ਲੱਖ ਰੁਪਏ ਰੁਦਰਾ ਕੰਸਲਟੈਂਸੀ ਵੱਲੋਂ ਗਲਤ ਤਰੀਕੇ ਦੇ ਨਾਲ ਸ਼ੋਅ ਕਰਕੇ ਉਸ ਨੂੰ ਫਰੈਂਡਲੀ ਲੋਨ ਦੇ ਵਿੱਚ ਦਿਖਾ ਕੇ ਆਪਣੀ ਮਰਜ਼ੀ ਦੇ ਨਾਲ ਵੱਧ ਵਿਆਜ ਵੀ ਬੱਚਿਆਂ ਕੋਲੋਂ ਹਾਸਲ ਕੀਤਾ ਗਿਆ। ਸੋ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਵੱਡਾ ਐਕਸ਼ਨ ਹੋਵੇਗਾ। ਦੱਸ ਦਈਏ ਕਿ ਪਹਿਲਾਂ ਵੀ ਕਈ ਟਰੈਵਲ ਏਜੰਟ ਅੜਿੱਕੇ ਆ ਚੁੱਕੇ ਨੇ, ਜੋ ਕਿ ਗਲਤ ਤਰੀਕੇ ਦੇ ਨਾਲ, ਗਲਤ ਢੰਗ ਦੇ ਨਾਲ ਠੱਗੀਆਂ ਨੂੰ ਅੰਜਾਮ ਦਿੰਦੇ ਨੇ ਤੇ ਬੱਚਿਆਂ ਨੂੰ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਬਾਹਰ ਜਾਣ ਦਾ ਲਾਲਚ ਦਿਖਾ ਕੇ, ਸੁਪਨਾ ਦਿਖਾ ਕੇ ਉਹਨਾਂ ਤੋਂ ਮੋਟੀ ਰਕਮ ਵਸੂਲ ਕਰਦੇ ਸੀ। ਸੋ ਹੁਣ ਅਮਰੀਕਨ ਅੰਬੈਸੀ ਨੇ ਸਿੱਧੇ ਸਿੱਧੇ ਦਖਲ ਦਿੱਤਾ ਹੈ, ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਤੇ ਵੱਡਾ ਐਕਸ਼ਨ ਹੋਇਆ। ਐਫ ਆਈ ਆਰ ਦਰਜ ਹੋ ਗਈ ਹੈ ਤੇ ਇਹਨਾਂ ਦੀ ਭਾਲ ਹੁਣ ਸ਼ੁਰੂ ਕਰ ਦਿੱਤੀ ਗਈ ਹੈ। ਚੰਡੀਗੜ੍ਹ ਦਾ ਰੈੱਡ ਲੀਫ ਇਮੀਗ੍ਰੇਸ਼ਨ ਤੇ ਲੁਧਿਆਣਾ ਦੇ ਭਾਰਤ ਚੌਂਕ, ਭਾਰਤ ਨਗਰ ਚੌਂਕ ਸਥਿਤ ਓਵਰਸੀਜ਼ ਪਾਰਟਨਰ, ਇਹਨਾਂ ਦੇ ਨਿਰਦੇਸ਼ਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਕਈ ਟਰੈਵਲ ਏਜੰਟਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਹੁਣ ਪੁਲਿਸ ਦੇ ਅੜਿੱਕੇ ਇਹ ਕਈ ਟਰੈਵਲ ਏਜੰਟ ਆ ਗਏ ਨੇ। ਵੱਡੀ ਕਾਰਵਾਈ ਤੇ ਵੱਡਾ ਐਕਸ਼ਨ ਹੁਣ ਇਹਨਾਂ ਦੇ ਖਿਲਾਫ ਹੋ ਸਕਦਾ ਹੈ, ਕਿਉਂਕਿ ਅਮਰੀਕਨ ਅੰਬੈਸੀ ਨੇ ਸਿੱਧੀ ਸ਼ਿਕਾਇਤ ਕੀਤੀ ਹੈ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਔਰ ਦਸਤਾਵੇਜ਼ ਵੀ ਦਿੱਤੇ ਨੇ, ਜਿਸ ਦੇ ਬਿਹਾਫ ਤੇ ਜੋ ਹੈ ਲੁਧਿਆਣਾ ਪੁਲਿਸ ਨੇ ਹੁਣ ਐਫ ਆਈ ਆਰ ਦਰਜ ਕੀਤੀ ਹੈ। ਦੱਸ ਦਈਏ, ਚੰਡੀਗੜ੍ਹ, ਮੋਹਾਲੀ, ਬਰਨਾਲਾ ਸਮੇਤ ਕਈ ਟਰੈਵਲ ਏਜੰਟ ਹੁਣ ਇਸ ਦੇ ਅੜਿੱਕੇ ਆ ਗਏ ਨੇ। ਐਫ ਆਈ ਆਰ ਦਰਜ ਹੋ ਗਈ ਹੈ ਤੇ ਐਕਸ਼ਨ ਹੁਣ ਇਹਨਾਂ ਦੇ ਖਿਲਾਫ ਹੋਏਗਾ। ਇਲਜ਼ਾਮ ਹੈ ਕਿ ਸਟੂਡੈਂਟਸ ਨੂੰ ਸਟੱਡੀ ਵੀਜ਼ਾ ਦੇ ਗਲਤ ਡਾਕੂਮੈਂਟਸ ਤਿਆਰ ਕਰਾ ਕੇ ਇਹ ਅਮਰੀਕਨ ਅੰਬੈਸੀ ਦੇ ਵਿੱਚ ਸਟੱਡੀ ਵੀਜ਼ਾ ਦੀ ਬੱਚਿਆਂ ਦੀ ਫਾਈਲਾਂ ਲਾਉਂਦੇ ਸੀ ਔਰ ਉਸ ਦੇ ਐਵਜ਼ ਦੇ ਵਿੱਚ ਬੱਚਿਆਂ ਕੋਲੋਂ ਚਾਲੀ ਚਾਲੀ, ਪੰਜਾਹ ਪੰਜਾਹ ਲੱਖ ਰੁਪਏ ਠੱਗੇ ਜਾਂਦੇ ਸੀ। ਆਪਸ ਦੇ ਵਿੱਚ ਮਿਲ ਕੇ ਇਸ ਪੂਰੀ ਠੱਗੀ ਨੂੰ ਅੰਜਾਮ ਦਿੰਦੇ ਸੀ। ਇੱਥੋਂ ਤੱਕ ਕਿ ਵਰਕ ਵੀਜ਼ਾ ਦੇ ਲਈ ਵੀ ਜੋ ਡਾਕੂਮੈਂਟਸ, ਜੋ ਕਾਗਜ਼ਾਤ ਤਿਆਰ ਕਰਵਾਏ ਜਾਂਦੇ ਸੀ, ਉਹ ਫਰਜ਼ੀ ਕਾਗਜ਼ਾਤ ਤਿਆਰ ਕਰਵਾਏ ਜਾਂਦੇ ਸੀ ਔਰ ਇਸ ਦੇ ਲਈ ਮੋਟਾ ਪੈਸਾ ਇਹਨਾਂ ਕੋਲੋਂ ਵਸੂਲਿਆ ਜਾਂਦਾ ਸੀ। ਬੱਚਿਆਂ ਨੂੰ ਕਿਹਾ ਜਾਂਦਾ ਸੀ ਕਿ ਸਟੱਡੀ ਗੈਪ ਹੈ, ਕੋਈ ਚੱਕਰ ਨਹੀਂ, ਸਾਡੇ ਕੋਲ ਆਓ, ਸਾਡੇ ਕੋਲ ਹਰ ਸਮੱਸਿਆ ਦਾ ਹੱਲ ਹੈ, ਅਸੀਂ ਤੁਹਾਡਾ ਸਟੱਡੀ ਗੈਪ ਦਿਖਾਵਾਂਗੇ ਹੀ ਨਹੀਂ। ਜਿਸ ਤੋਂ ਬਾਅਦ ਇਹਨਾਂ ਦੇ ਸਟੱਡੀ ਵੀਜ਼ਾ ਨੂੰ ਲੈ ਕੇ ਜੋ ਡਾਕੂਮੈਂਟਸ ਹੁੰਦੇ ਸੀ, ਉਹ ਗਲਤ ਤਰੀਕੇ ਦੇ ਨਾਲ ਫਰਜ਼ੀ ਡਾਕੂਮੈਂਟਸ ਤਿਆਰ ਕਰਵਾਏ ਜਾਂਦੇ ਸੀ ਔਰ ਉਸੇ ਸਟੱਡੀ ਗੈਪ ਨੂੰ ਪੂਰਾ ਦਿਖਾਉਣ ਦੇ ਲਈ ਫਰਜ਼ੀ ਡਾਕੂਮੈਂਟਸ ਤਿਆਰ ਹੁੰਦੇ ਸੀ ਔਰ ਉਹਨਾਂ ਫਰਜ਼ੀ ਡਾਕੂਮੈਂਟਸ ਦੇ ਐਵਜ਼ ਦੇ ਵਿੱਚ ਬੱਚਿਆਂ ਤੋਂ ਮੋਟੀ ਰਕਮ ਵਸੂਲੀ ਜਾਂਦੀ ਸੀ। ਸੋ ਦੱਸ ਦਈਏ, ਅਮਰੀਕਨ ਅੰਬੈਸੀ ਨੇ ਸਿੱਧੀ ਸ਼ਿਕਾਇਤ ਕੀਤੀ ਹੈ ਔਰ ਅਮਰੀਕਨ ਅੰਬੈਸੀ ਦੇ ਦਖਲ ਤੋਂ ਬਾਅਦ ਅੱਠ ਟਰੈਵਲ ਏਜੰਟਾਂ ਦੇ ਖਿਲਾਫ ਮਾਮਲਾ ਦਰਜ ਹੋ ਰਿਹਾ ਹੈ। ਦੱਸ ਦਈਏ ਕਿ ਗਲਤ ਢੰਗ ਦੇ ਨਾਲ ਵਿਦੇਸ਼ ਭੇਜ ਰਹੇ ਸੀ ਔਰ ਅਮਰੀਕਨ ਅੰਬੈਸੀ ਦੇ ਐਰਿਕ ਸੀ ਨੇ ਸ਼ਿਕਾਇਤ ਦਰਜ ਕੀਤੀ ਹੈ ਕਿ ਬੱਚਿਆਂ ਦੇ ਨਾਲ ਧੋਖਾਧੜੀ ਕੀਤੀ ਗਈ ਹੈ। ਅਮਰੀਕਨ ਦੂਤਾਵਾਸ ਤੋਂ ਜੋ ਸ਼ਿਕਾਇਤ ਆਈ ਹੈ, ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲੁਧਿਆਣਾ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਨੇ ਐਫ ਆਈ ਆਰ ਵੀ ਦਰਜ ਕਰ ਲਈ ਹੈ। ਦੱਸ ਦਈਏ ਕਿ ਲੁਧਿਆਣਾ, ਮੋਹਾਲੀ, ਚੰਡੀਗੜ੍ਹ ਤੇ ਬਰਨਾਲਾ ਦੇ ਟਰੈਵਲ ਏਜੰਟਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ ਹੈ, ਜੋ ਕਿ ਫੰਡ ਨੂੰ ਫਰੈਂਡਲੀ ਲੋਨ ਦੱਸ ਕੇ ਪੜ੍ਹਾਈ ਦਾ ਗੈਪ ਪੂਰਾ ਕਰਨ ਦੀ ਗਲਤ ਸਲਾਹ ਬੱਚਿਆਂ ਨੂੰ ਦਿੰਦੇ ਸੀ, ਉਹਨਾਂ ਦੀਆਂ ਫਾਈਲਾਂ ਐਮਬੈਸੀ ਦੇ ਵਿੱਚ ਲਗਾ ਦਿੰਦੇ ਸੀ। ਸੋ ਦੱਸ ਦਈਏ ਕਿ ਹੁਣ ਪੁਲਿਸ ਦੇ ਮੁਤਾਬਕ ਜੋ ਨਾਮਜ਼ਦ ਕੀਤੇ ਗਏ ਨੇ, ਉਹਨਾਂ ਦੇ ਵਿੱਚ ਮੋਹਾਲੀ ਦੇ ਰਹਿਣ ਵਾਲਾ ਅਮਨਦੀਪ ਸਿੰਘ, ਉਸ ਦੀ ਪਤਨੀ ਪੂਨਮ, ਲੁਧਿਆਣਾ ਦੇ ਭਾਰਤ ਨਗਰ ਚੌਂਕ ਸਥਿਤ ਓਵਰਸੀਜ਼ ਪਾਰਟਨਰਸ ਦਾ ਨਾਮ ਸ਼ਾਮਿਲ ਹੈ। ਸੈਂਟਰਾ ਗ੍ਰੀਨ ਪੱਖੋਵਾਲ ਰੋਡ ਲੁਧਿਆਣਾ ਦੇ ਵਾਸੀ ਅੰਕੁਰ ਕੇਹਰ ਔਰ ਚੰਡੀਗੜ੍ਹ ਦੇ ਰਹਿਣ ਵਾਲੇ ਕਮਲਜੋਤ, ਜੱਸੀਆ ਰੋਡ ਲੁਧਿਆਣਾ ਦੇ ਰਹਿਣ ਵਾਲੇ ਰੋਹਿਤ ਭੱਲਾ ਦੇ ਨੇੜੇ ਸਾਈ ਮੰਦਿਰ ਔਰ ਬਰਨਾਲਾ ਦੀ ਵਾਸੀ ਕੀਰਤੀ ਸੂਦ ਦਾ ਨਾਮ ਵੀ ਸ਼ਾਮਿਲ ਹੈ। ਦੱਸ ਦਈਏ ਕਿ ਰੈੱਡ ਲੀਫ ਇਮੀਗ੍ਰੇਸ਼ਨ ਚੰਡੀਗੜ੍ਹ ਤੇ ਓਵਰਸੀਜ਼ ਪਾਰਟਨਰਸ ਲੁਧਿਆਣਾ ਜੋ